ਫੀਲਡਗੰਜ ਦੀ ਪੂਰੀ ਇੱਕ ਰੋਡ ਜਿਹੜੀ ਹੈ ਜਾਮ ਦੀ ਚਪੇਟ ਦੇ ਵਿੱਚ ਹੈ।
ਪਿੱਛੇ ਜਾਮ ਬਹੁਤ ਹੈਗਾ, ਐਂਬੂਲੈਂਸ ਨੂੰ ਸਾਈਡ ਨਹੀਂ ਮਿਲੀ ਜੀ, ਇੰਨਾ ਬੁਰਾ ਹਾਲ ਆ।
ਕਿੰਨਾ ਟਾਈਮ ਹੋ ਗਿਆ ਵੀਰੇ ਜੀ ਐਂਬੂਲੈਂਸ ਫਸੀ ਨੂੰ?
ਇਹ ਸਰ ਅੱਧਾ ਘੰਟਾ ਹੋ ਗਿਆ ਮੈਨੂੰ।
ਅੱਧੇ ਘੰਟੇ ਤੋਂ ਜਾਮ 'ਚ ਫਸੇ ਹੋਏ?
ਹਾਂਜੀ।
ਕਿੰਨਾ ਕੁ ਜਾਮ ਲੱਗਿਆ ਹੋਇਆ ਪਿੱਛੇ?
ਬਹੁਤ ਜ਼ਿਆਦਾ ਜਾਮ ਹੈ ਭਾਜੀ, ਬਹੁਤ ਜ਼ਿਆਦਾ ਜਾਮ ਹੈ।
ਕਿੰਨਾ ਕੁ ਟਾਈਮ ਹੋ ਗਿਆ ਫਸਿਆ ਨੂੰ?
10 ਤੋਂ 15 ਮਿੰਟ ਹੋ ਗਏ ਇੱਥੇ ਮੈਂ ਖੜੇ ਨੂੰ, ਆਹੀ ਰੋਡ ਤੇ ਖੜੇ ਨੂੰ।
ਲਾਈਨ 'ਚੋਂ ਕਦੇ ਬ੍ਰੇਕਾਂ ਲੱਗ ਜਾਂਦੀਆਂ, ਕਦੇ ਤੋੜ ਲਓ, ਕਦੇ ਕੱਢ ਲਓ, ਬੁਰਾ ਹਾਲ ਹੋਇਆ ਪਿਆ।
ਖਤਰਨਾਕ ਹੈ।
अरे बहुत खतरनाक है, ਬੰਦੇ ਦੀ ਜ਼ਿੰਦਗੀ ਐਸੀ ਤੈਸੀ ਹੋ ਰੱਖੀ ਹੈ।
ਇਹਦਾ ਬਹੁਤ ਟਾਈਮ ਨਿਕਲਦੇ ਨਹੀਂ, ਇਹਦੇ ਪਿੰਡੇ ਪਾਸੇ ਰਹਿੰਦੇ ਆ, ਹਾਂ, ਇੱਥੇ ਨੀ ਨਿਕਲਦੇ।
ਬਹੁਤ ਬੇਕਾਰ ਰੋਡ ਹੈ, ਬਹੁਤ ਜ਼ਿਆਦਾ ਬੇਕਾਰ ਰੋਡ ਹੈ। ਇੱਥੇ ਇੱਥੇ ਹੀ ਟ੍ਰੈਫਿਕ ਰਹਿੰਦੇ, ਇੱਥੇ ਇਹੀ ਹਾਲ ਹੈ ਇਹਨਾਂ ਦਾ।
ਫੀਲਡਗੰਜ ਵਿੱਚ ਬਣ ਰਹੀ ਨਵੀਂ ਸੜਕ ਦੇ ਨਿਰਮਾਣ ਕਾਰਨ ਤਿੰਨੋਂ ਪਾਸਿਆਂ ਦੀ ਟ੍ਰੈਫਿਕ ਜਿਹੜੀ ਹੈ ਉਹ ਆਪਸ ਦੇ ਵਿੱਚ ਉਲਝ ਕੇ ਰਹਿ ਗਈ ਹੈ। ਹਾਲਾਂਕਿ ਸੜਕ ਦਾ ਨਿਰਮਾਣ ਹੋ ਰਿਹਾ ਹੈ, ਪਰ ਇੱਥੋਂ ਨਿਕਲਣ ਵਾਲੇ ਲੋਕ ਜਿਹੜੇ ਨੇ ਉਹ ਖਾਸੇ ਪਰੇਸ਼ਾਨ ਹੋ ਰਹੇ ਹੈ। ਤੁਹਾਨੂੰ ਇੱਕ ਪਾਸਾ ਫੀਲਡਗੰਜ ਵਾਲਾ ਅਗਰ ਦਿਖਾਈਏ ਤਾਂ ਇਹ ਜਿਹੜਾ ਹੈ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਵਾਲੀ ਸੜਕ ਦੇ ਕੋਲ ਖੜਾ ਮੈਂ, ਔਰ ਅਗਰ ਝਾਤ ਮਾਰੀਏ ਤਾਂ ਇਹ ਜਿਹੜਾ ਜਾਮ ਹੈ ਸਿਵਲ ਹਸਪਤਾਲ ਤੱਕ ਇਹ ਜਾਮ ਜਿਹੜਾ ਨਜ਼ਰ ਆ ਰਿਹਾ ਹੈ। ਪੂਰਾ ਜਾਮ ਇਹ ਜਿਹੜਾ ਹੈਗਾ ਸਿਵਲ ਹਸਪਤਾਲ ਤੱਕ ਜਾਮ ਲੱਗ ਚੁੱਕਾ ਹੈ। ਔਰ ਦੂਜੇ ਪਾਸਿਓਂ ਜਿਹੜੀ ਘੰਟਾ ਘਰ ਵਾਲੀ ਰੋਡ ਹੈ, ਘੰਟਾ ਘਰ ਤੋਂ ਦੁੱਖ ਨਿਵਾਰਨ ਸਾਹਿਬ ਵਾਲੀ ਰੋਡ ਜਿਹੜੀ ਹੈ ਉਹ ਵੀ ਬੁਰੀ ਤਰ੍ਹਾਂ ਨਾਲ ਜਾਮ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ। ਕਾਰਨ ਹੈ ਕਿ ਗੁਰਦੁਆਰਾ ਸਾਹਿਬ ਵਾਲੀ ਸੜਕ ਦੇ ਉੱਪਰ ਅਗਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਗਰਾਉਂ ਪੁਲ ਤੋਂ ਨੀਚੇ ਆਂਦੀ ਹੋਈ ਟ੍ਰੈਫਿਕ ਅਤੇ ਘੰਟਾ ਘਰ ਤੋਂ ਨੀਚੇ ਆਂਦੀ ਹੋਈ ਟ੍ਰੈਫਿਕ ਵੀ ਜਿਹੜੀ ਹੈ ਇਸ ਵਕਤ ਲੰਬੇ ਜਾਮ ਦੇ ਵਿੱਚ ਫਸੀ ਹੋਈ ਹੈ। ਔਰ ਕਾਰਨ ਹੈ ਕਿ ਇੱਕ ਪਾਸੇ ਦੀ ਸੜਕ ਜਿਹੜੀ ਹੈ ਉਹਦਾ ਨਿਰਮਾਣ ਹੋ ਰਿਹਾ ਸੀਗਾ। ਸਕੂਲ ਦੀਆਂ ਬੱਸਾਂ, ਕਾਰਾਂ, ਸਕੂਟਰ, ਮੋਟਰਸਾਈਕਲ ਸਭ ਜਾਮ ਦੇ ਵਿੱਚ ਫਸੇ ਹੋਏ ਨਜ਼ਰ ਆ ਰਹੇ ਹੈ। ਇੱਥੇ ਤੱਕ ਕਿ ਐਂਬੂਲੈਂਸ ਵੀ ਜਿਹੜੀ ਹੈ ਫਿਲਹਾਲ ਜਾਮ ਦੇ ਵਿੱਚ ਫਸੀ ਹੋਈ ਨਜ਼ਰ ਆ ਰਹੀ ਹੈ। ਐਂਬੂਲੈਂਸ ਵੀ ਜਾਮ 'ਚ ਫਸੀ ਹੋਈ ਹੈ। ਪੁੱਛ ਲੈਂਦੇ ਹਾਂ, ਕਿੰਨਾ ਟਾਈਮ ਹੋ ਗਿਆ ਵੀਰੇ ਜੀ ਐਂਬੂਲੈਂਸ ਫਸੀ ਨੂੰ?
ਇਹ ਸਰ ਅੱਧਾ ਘੰਟਾ ਹੋ ਗਿਆ ਮੈਨੂੰ।
ਅੱਧੇ ਘੰਟੇ ਤੋਂ ਜਾਮ 'ਚ ਫਸੇ ਹੋਏ?
ਹਾਂਜੀ।
ਤੇ ਕੋਈ ਪੇਸ਼ੈਂਟ ਹੈ ਇਸ?
ਨਹੀਂ, ਇਹ ਡੈੱਡ ਬੋਡੀ ਵਾਲੀ ਗੱਡੀ।
ਡੈਡ ਬੋਡੀ ਲੈ ਕੇ ਜਾ ਰਹੇ ਹੋ। ਪਰ ਅਗਰ ਕੋਈ ਸੀਰੀਅਸ ਪੇਸ਼ੈਂਟ ਹੁੰਦਾ ਤਾਂ ਨਿਕਲ ਸਕਦੇ ਸੀਗੇ?
ਨਹੀਂ ਜੀ, ਬਹੁਤ ਔਖਾ ਆ, ਬਹੁਤ ਜਾਮ ਹੈ।
ਹੂਟਰ ਵਗੈਰਾ ਦੇ ਕੇ ਦੇਖਿਆ ਤੁਸੀਂ?
ਨਹੀਂ, ਖਾਲੀ ਗੱਡੀ ਦਾ ਹੂਟਰ ਨਹੀਂ ਮਾਰ ਸਕਦੇ, ਅਲਾਊਡ ਨਹੀਂ ਹੈ ਸਾਨੂੰ।
ਤੇ ਅਗਰ ਇੱਥੇ ਐਂਬੂਲੈਂਸ ਜਾ ਰਹੀ ਹੁੰਦੀ ਤਾਂ ਕਿੰਨਾ ਕੁ ਟਾਈਮ ਹੋਰ ਲੱਗ ਜਾਂਦਾ ਅਗਰ ਸੀਐਮਸੀ ਤੱਕ ਹੀ ਜਾਣਾ ਹੁੰਦਾ ਆਪਾਂ?
ਤੇ ਇੱਕ ਘੰਟਾ ਪੂਰਾ ਮੰਨ ਕੇ ਚੱਲੋ।
ਇੱਕ ਘੰਟਾ।
ਬਾਕੀ ਆ ਪੇਸ਼ੈਂਟ ਵਾਲੀ ਗੱਡੀ ਹੈ, ਬਾਕੀ ਤੁਸੀਂ ਇਹਨਾਂ ਨਾਲ।
ਇੱਕ ਹੋਰ ਐਂਬੂਲੈਂਸ ਇੱਥੇ ਆਈ ਹੈ ਇੱਥੇ, ਉਹ ਵੀ ਜਿਹੜੀ ਹੈ ਟ੍ਰੈਫਿਕ ਦੇ ਵਿੱਚ ਫਸੀ ਹੋਈ ਹੈ। ਹਾਲਾਂਕਿ ਹੂਟਰ ਦੇ ਰਹੀ ਹੈ ਨਿਕਲਣ ਲਈ। ਦੋ ਦੋ ਐਂਬੂਲੈਂਸਾਂ ਜਿਹੜੀਆਂ ਨੇ ਉਹ ਜਾਮ ਦੇ ਵਿੱਚ ਫਸੀਆਂ ਹੋਈਆਂ ਨੇ।
ਉਰੇ ਕਿੰਨਾ ਕੁ ਟਾਈਮ ਹੋ ਗਿਆ ਜਾਮ 'ਚ ਫਸਿਆ ਨੂੰ?
5 ਤੋਂ 10 ਮਿੰਟ ਹੋ ਗਿਆ ਜੀ।
ਤੇ ਜਿੱਥੇ ਕਿਸ ਸਾਈਡ ਜਾਣਾ ਤੁਸੀਂ?
ਅੱਛਾ, ਸਿਵਲ ਜਾਣਾ ਜੀ।
ਸਿਵਲ ਹਸਪੀਟਲ ਜਾਣਾ?
ਪੇਸ਼ੈਂਟ ਰੈਫਰ ਆ 32 ਲਈ, 32 ਸੈਕਟਰ ਲਈ ਪੇਸ਼ੈਂਟ ਰੈਫਰ ਆ।
ਅੱਛਾ, ਰੈਫਰ ਕੀਤਾ ਪੇਸ਼ੈਂਟ ਹੈਗਾ ਤੇ ਤੁਸੀਂ?
ਹਾਂਜੀ ਹਾਂਜੀ, ਰੈਫਰ ਲੈ ਕੇ ਜਾਣਾ ਜੀ।
ਹਾਂਜੀ। ਤੇ ਇਸ ਵਕਤ ਐਂਬੂਲੈਂਸ ਦੇ ਵਿੱਚ ਪੇਸ਼ੈਂਟ ਵੀ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਜਾਮ ਹੈ, ਉੱਥੇ ਗੱਡੀਆਂ ਨਿਕਲਦੀਆਂ ਹੋਈਆਂ ਨਜ਼ਰ ਨਹੀਂ ਆ ਰਹੀਆਂ। ਹਾਲਾਂਕਿ ਖੁਦ ਪੁਲਿਸ ਮੁਲਾਜ਼ਮ ਦੀਆਂ ਗੱਡੀਆਂ ਵੀ ਜਿਹੜੀਆਂ ਨੇ ਉਹ ਵੀ ਇਸ ਜਾਮ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਇਹ ਕੋਈ ਥੋੜਾ ਜਾਮ ਨਹੀਂ ਹੈ, ਅਗਰ ਇੱਕ ਸਾਈਡ ਚੱਲਦੀ ਹੈ ਤਾਂ ਦੂਸਰੀ ਸਾਈਡ 10-10 15-15 ਮਿੰਟ ਲਈ ਜਿਹੜੀ ਹੈ ਬੰਦ ਕਰ ਦਿੱਤੀ ਜਾਂਦੀ ਹੈ, ਜਿਸ ਕਾਰਨ ਫੀਲਡਗੰਜ ਦੀ ਪੂਰੀ ਇੱਕ ਰੋਡ ਜਿਹੜੀ ਹੈ ਜਾਮ ਦੀ ਚਪੇਟ ਦੇ ਵਿੱਚ ਹੈ। ਔਰ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦਾ ਚੌਕ ਹੈ, ਉੱਥੋਂ ਲੈ ਕੇ ਪਰੇ ਤੱਕ ਯਾਨੀ ਕਿ ਸਿਵਲ ਹਸਪਤਾਲ ਤੱਕ ਇਹ ਜਾਮ ਜਿਹੜਾ ਹੈ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ। ਔਰ ਇਹਦਾ ਕਾਰਨ ਹੈ ਕਿ ਇੱਥੇ ਇੱਕ ਨਵੀਂ ਸੜਕ ਦਾ ਜਿਹੜਾ ਨਿਰਮਾਣ ਕੀਤਾ ਗਿਆ ਹੈਗਾ। ਇਹ ਥੋੜੀ ਦੇਰ ਪਹਿਲਾਂ ਹੀ ਬਣਾਈ ਗਈ ਸੜਕ ਹੈ, ਤੁਸੀਂ ਇਹ ਸੜਕ ਦੇਖ ਸਕਦੇ ਹੋ, ਥੋੜੀ ਦੇਰ ਪਹਿਲਾਂ ਹੀ ਇਸ ਸੜਕ ਨੂੰ ਬਣਾਇਆ ਗਿਆ ਹੈਗਾ ਔਰ ਜਿਸ ਕਾਰਨ ਦੋਨੋਂ ਪਾਸਿਆਂ ਦੀ ਟ੍ਰੈਫਿਕ ਜਿਹੜੀ ਹੈ ਬੁਰੀ ਤਰ੍ਹਾਂ ਨਾਲ ਰੋਕ ਦਿੱਤੀ ਗਈ ਹੈ। ਤੁਸੀਂ ਵੀ ਜਾਮ 'ਚ ਹੀ ਫਸ ਕੇ ਆ ਰਹੇ ਹੋ?
ਹਾਂਜੀ ਸਰ।
ਕਿੰਨਾ ਕੁ ਟਾਈਮ ਹੋ ਗਿਆ?
ਅੱਧਾ ਘੰਟਾ ਜ਼ਿਆਦਾ ਲੱਗ ਗਿਆ ਸਰ।
ਅੱਧਾ ਘੰਟਾ ਲੱਗ ਗਿਆ ਜਾਮ 'ਚ ਨਿਕਲਣ।
ਭਾਜੀ, ਇਹ ਬਹੁਤ ਬੇਕਾਰ ਰੋਡ ਹੈ, ਬਹੁਤ ਜ਼ਿਆਦਾ ਬੇਕਾਰ ਰੋਡ ਹੈ। ਇੱਥੇ ਇੱਦਾਂ ਹੀ ਟ੍ਰੈਫਿਕ ਰਹਿੰਦੇ, ਇੱਥੇ ਇਹੀ ਹਾਲ ਹੈ ਇਹਨਾਂ ਦਾ, ਕੁਛ ਨਹੀਂ ਹੈ ਇੱਥੇ।
ਕੋਈ ਸੁਧਾਰ ਨਹੀਂ ਹੈ, ਇਹੀ ਹਾਲ ਹੈ ਇੱਥੇ। ਔਰ ਇੱਕ ਪਾਸੇ ਹੋਰ ਐਂਬੂਲੈਂਸ ਦਾ ਹੂਟਰ ਵੱਜਦਾ ਹੋਇਆ ਨਜ਼ਰ ਆ ਰਿਹਾ ਹੈ। ਸੜਕਾਂ ਦਾ ਨਿਰਮਾਣ ਹੋਣਾ ਚਾਹੀਦਾ ਹੈ, ਪਰ ਟ੍ਰੈਫਿਕ ਇੰਨੀ ਜ਼ਿਆਦਾ ਰੁਕੀ ਹੋਈ ਹੈ ਕਿ ਉਧਰ ਦੇਖੋ ਇੱਕ ਹੋਰ ਐਂਬੂਲੈਂਸ ਜਿਹੜੀ ਹੈ ਉਹਨੂੰ ਕਢਾਇਆ ਗਿਆ ਹੈਗਾ। ਹਾਲਾਂਕਿ ਇਹ ਜਾਮ ਜਿਹੜਾ ਪੂਰੀ ਤਰ੍ਹਾਂ ਨਾਲ ਫੀਲਡਗੰਜ ਦੇ ਵਿੱਚ ਜਾਮ ਲੱਗਿਆ ਹੋਇਆ ਹੈ। ਕਿੰਨਾ ਕੁ ਜਾਮ ਲੱਗਿਆ ਹੋਇਆ ਪਿੱਛੇ?
ਬਹੁਤ ਜ਼ਿਆਦਾ ਜਾਮ ਹੈ ਭਾਜੀ, ਬਹੁਤ ਜ਼ਿਆਦਾ ਜਾਮ ਹੈ।
ਕਿੰਨਾ ਕੁ ਟਾਈਮ ਹੋ ਗਿਆ ਫਸਿਆਂ ਨੂੰ?
10 ਤੋਂ 15 ਮਿੰਟ ਹੋ ਗਏ ਇੱਥੇ ਮੈਂ ਖੜੇ ਨੂੰ, ਆਹੀ ਰੋਡ ਤੇ ਖੜੇ ਨੂੰ।
ਆਹੀ ਰੋਡ ਤੇ ਖੜਿਆਂ ਨੂੰ।
ਹਾਂਜੀ ਬਿਲਕੁਲ।
ਅੱਛਾ, ਸਿਵਲ ਹਸਪਤਾਲ ਵੱਲੋਂ ਆ ਰਹੇ ਹੋ ਤੁਸੀਂ, ਇੱਥੇ ਤੱਕ ਪਹੁੰਚਦੇ ਹੋਏ ਕਿੰਨਾ ਟਾਈਮ ਲੱਗ ਗਿਆ?
15 ਮਿੰਟ ਆਰਾਮ ਨਾਲ ਲੱਗ ਗਏ ਭਾਜੀ, ਉੱਦਾਂ 2-4 ਮਿੰਟ ਲੱਗਦੇ ਆ ਰੋਡ ਪਾਰ ਕਰਨ ਨੂੰ, ਹੁਣ 15 ਮਿੰਟ ਖੜੇ ਹੋ ਗਏ ਲੱਗੇ।
ਅੱਛਾ, ਤੁਹਾਡਾ ਕਿੰਨਾ ਕੁ ਕੰਮ ਕਰਨ ਵਾਲਿਆਂ ਦਾ ਨੁਕਸਾਨ ਹੈ ਹੀ ਹੈ ਨਾ ਡਬਲ।
ਨੁਕਸਾਨ ਤਾਂ ਹੈਗਾ ਹੀ ਹੈ ਜੀ, ਇੱਕ ਗੇੜੇ ਤੇ ਘੰਟਾ ਡੇਢ ਲੱਗ ਜਾਂਦਾ, ਬਚਦਾ ਕੁਛ ਵੀ ਨਹੀਂ ਪਿਆ ਵਿੱਚੋਂ ਦੀ, ਨੁਕਸਾਨ ਤੇ ਨੁਕਸਾਨ ਹੀ ਹੈ ਜੀ।
ਤੇ ਜਿਹੜੇ ਕੰਮ ਕਰਨ ਵਾਲੇ ਨੇ, ਖਾਸ ਕਰ ਆਟੋ ਰਿਕਸ਼ਾ ਚਾਲਕ ਨੇ, ਉਹਨਾਂ ਨੂੰ ਵੀ ਖਾਸੀ ਦਿੱਕਤ ਹੋ ਰਹੀ ਹੈ। ਪਿੱਛੇ ਇੱਕ ਹੋਰ ਐਂਬੂਲੈਂਸ ਜਿਹੜੀ ਹੈ ਉਹ ਆ ਰਹੀ ਹੈ ਔਰ ਫਾਇਰ ਸਰਵਿਸਿਜ਼ ਹੈ, ਪੁਲਿਸ ਦੀਆਂ ਗੱਡੀਆਂ ਨੇ ਜੋ ਜਾਮ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Fire government of Punjab free service, ਇਹ ਵੀ ਐਂਬੂਲੈਂਸ ਹੈ, ਇਹ ਵੀ ਦੱਸ ਦਈਏ ਇਹ ਵੀ ਐਂਬੂਲੈਂਸ ਹੈ, ਹੂਟਰ ਮਾਰਦੀ ਹੋਈ ਐਮਰਜੈਂਸੀ 108 ਐਂਬੂਲੈਂਸ ਹੈ।
ਇਹਦੇ ਵਿੱਚ ਪੇਸ਼ੈਂਟ ਬੈਠੇ ਹੋਏ ਹੈ ਔਰ ਕਿੰਨੀ ਦੇਰ ਤੋਂ ਇਹ ਲੋਕ ਜਿਹੜੇ ਆ ਜਾਮ 'ਚ ਫਸੇ ਹੋਏ ਜਾ ਰਹੇ ਨੇ। ਇਸੇ ਤਰ੍ਹਾਂ ਪਿੱਛੇ ਤੱਕ ਜਿਹੜਾ ਜਾਮ ਲੱਗਿਆ ਹੋਇਆ, ਐਂਬੂਲੈਂਸ ਤਿੰਨ ਤਿੰਨ ਚਾਰ ਚਾਰ ਐਂਬੂਲੈਂਸ ਜਿਹੜੀਆਂ ਨੇ ਹੁਣ ਤੱਕ ਨਿਕਲ ਚੁੱਕੀਆਂ ਨੇ ਜੋ ਜਾਮ ਦੇ ਵਿੱਚ ਫਸੇ। ਕਿੰਨਾ ਟਾਈਮ ਹੋ ਗਿਆ?
ਅੱਧਾ ਘੰਟਾ।
ਅੱਧਾ ਘੰਟਾ ਲੱਗ ਗਿਆ। ਅੱਧਾ ਘੰਟਾ ਲੱਗ ਚੁੱਕਾ ਇਹਨਾਂ ਨੂੰ ਜਾਮ ਦੇ ਵਿੱਚੋਂ ਨਿਕਲਣ ਲਈ। ਵੀਰੇ ਜੀ, ਕਿੰਨਾ ਟਾਈਮ ਲੱਗ ਗਿਆ ਰੋਡ ਤੋਂ ਨਿਕਲਣ ਲਈ? ਇੱਧਰ ਜਿਹੜੇ ਈ ਰਿਕਸ਼ਾ ਚਾਲਕ ਹੈ, ਇਹਨਾਂ ਨੂੰ ਖਾਸੀ ਦਿੱਕਤ ਆ ਰਹੀ ਹੈ। ਵੀਰੇ ਜੀ, ਕਿੰਨਾ ਕੁ ਜਾਮ ਹੈ ਪਿੱਛੇ?
ਪਿੱਛੇ ਜਾਮ ਬਹੁਤ ਹੈਗਾ, ਐਂਬੂਲੈਂਸ ਨੂੰ ਸਾਈਡ ਨਹੀਂ ਮਿਲੀ ਜੀ, ਇੰਨਾ ਬੁਰਾ ਹਾਲ ਆ।
ਬਿਲਕੁਲ, ਤਿੰਨ ਤਿੰਨ ਐਂਬੂਲੈਂਸਾਂ ਨਿਕਲੀਆਂ, ਤਿੰਨੋਂ ਹੀ ਫਸੀਆਂ।
ਹਾਂ, ਬਹੁਤ ਮੁਸ਼ਕਲ ਆ ਜੀ, ਦੇਖੋ ਜੀ, ਬਹੁਤ ਬੁਰਾ ਹਾਲ ਆ। ਐਂਬੂਲੈਂਸ ਨੂੰ ਪਹਿਲਾਂ ਸਾਈਡ ਦੇਣੀ ਚਾਹੀਦੀ ਹੈ।
ਐਂਬੂਲੈਂਸ ਨੂੰ ਪਹਿਲਾਂ ਜਾਣ ਦਿੱਤਾ ਜਾਣਾ ਚਾਹੀਦਾ ਹੈ। ਇੱਥੇ ਤੁਸੀਂ ਦੇਖੋ, ਹੁਣ ਇੱਕ ਰੋਡ ਬੰਦ ਕੀਤੀ ਹੈ ਤਾਂ ਦੂਸਰੀ ਰੋਡ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਦ ਕਿ ਦੂਸਰੇ ਪਾਸੇ ਵੀ ਹੁਣ ਜਾਮ ਲੱਗਣਾ ਸ਼ੁਰੂ ਹੋ ਚੁੱਕਾ ਹੈ। ਜਾਮ ਜਿਹੜਾ ਹੈਗਾ ਇਸ ਬੱਸ ਸਟੈਂਡ ਤੋਂ ਜਿਹੜੀ ਨੀਚੇ ਘੁੰਮ ਕੇ ਸੜਕ ਆਉਂਦੀ ਹੈ ਔਰ ਦੁੱਖ ਨਿਵਾਰਨ ਵਾਲੀ ਸਾਈਡ ਤੇ ਦੋਨੋਂ ਪਾਸਿਓਂ ਸੜਕ ਜਾਮ ਕਰ ਦਿੱਤੀ ਗਈ ਹੈ। ਕਾਰਨ ਹੈ ਕਿ ਸੜਕ ਨਿਰਮਾਣ ਹੋ ਰਿਹਾ ਹੈ। ਵੀਰਾ ਜੀ, ਅੱਜ ਇੰਨਾ ਜਾਮ ਕਿਉਂ ਇਸ ਰੋਡ ਤੇ?
ਜਾਮ ਅੱਗੇ ਸੜਕ ਬਣ ਰਹੀ ਆ ਪਰਲੀ ਸਾਈਡ ਤੇ, ਉਹਦੇ ਕਰਕੇ ਜਾਮ ਲੱਗਦਾ।
ਅੱਛਾ, ਇਹ ਹੈਵੀ ਟ੍ਰੈਫਿਕ ਵਾਲੀ ਰੋਡ ਹੈ ਤੇ ਤਾਂ ਐਂਬੂਲੈਂਸ ਤਿੰਨ ਤਿੰਨ ਚਾਰ ਚਾਰ ਐਂਬੂਲੈਂਸਸ ਫਸੀਆਂ ਹੋਈਆਂ ਨੇ।
ਐਂਬੂਲੈਂਸ ਹੁਣ ਫਿਰ ਜਾਮ ਉਹਦਾ ਲੱਗਣ ਕਰਕੇ ਜਿਹੜਾ ਆ ਇਹ ਐਂਬੂਲੈਂਸਾਂ ਵਿੱਚ ਫਸੀਆਂ ਹੋਈਆਂ ਆ। ਆਹੀ ਕਢਾ ਰਹੇ ਜਦੋਂ ਐਂਬੂਲੈਂਸ ਦਾ ਪਿੱਛੋਂ ਹਾਰਨ ਮਾਰਿਆ, ਉਹ ਨਿਕਾਲ ਰਹੇ ਆ, ਕੱਢੀ ਜਾ ਰਹੇ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਇਹ ਜਾਮ ਲੱਗਿਆ ਨੂੰ?
ਜਾਮ ਲੱਗੇ ਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਜਾਮ ਲੱਗੇ ਨੂੰ।
ਤੇ ਤਕਰੀਬਨ 1-1.5 ਘੰਟੇ ਤੋਂ ਲੋਕ ਪਰੇਸ਼ਾਨ ਹੋ ਰਹੇ ਨੇ, ਜਾਮ ਦੇ ਵਿੱਚ ਫਸੇ ਹੋਏ ਆ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਜਿਹੜੇ ਖਾਸ ਕਰ ਕਾਰਾਂ ਵਾਲੇ ਨੇ ਜਾਂ ਆਟੋ। ਕਿੰਨਾ ਟਾਈਮ ਹੋ ਗਿਆ ਵੀਰੇ ਜੀ?
ਅੱਧਾ ਘੰਟੇ ਤੋਂ ਉੱਪਰ ਹੋ ਗਿਆ ਜੀ। ਬਹੁਤ ਖੱਜਲ ਖਵਾਰੀ, ਅੱਜ ਪਤਾ ਨਹੀਂ ਕੀ ਚੱਕਰ ਹੋਇਆ ਵੇ। ਅੱਧਾ ਘੰਟਾ ਹੋ ਗਿਆ ਵਿੱਚ ਲਾਈਨ 'ਚ, ਕਦੇ ਬ੍ਰੇਕਾਂ ਲੱਗ ਜਾਂਦੀਆਂ, ਕਦੇ ਤੋੜ ਲਓ, ਕਦੇ ਕੱਢ ਲਓ, ਬੁਰਾ ਹਾਲ ਹੋਇਆ ਪਿਆ।
ਯਾਨੀ ਕਿ 1 ਕਿਲੋਮੀਟਰ ਦਾ ਸਫ਼ਰ ਅੱਧੇ ਘੰਟੇ 'ਚ ਤੈਅ ਹੋਇਆ।
ਅੱਧੇ ਘੰਟੇ ਤੋਂ ਉੱਪਰ ਹੀ ਹੋ ਗਿਆ ਜੀ ਲਗਭਗ।
ਅੱਛਾ, ਤੁਸੀਂ ਦੇਖ ਰਹੇ ਹੋ ਐਂਬੂਲੈਂਸਾਂ ਲਗਾਤਾਰ ਫਸੀਆਂ ਜਾ ਰਹੀਆਂ ਨੇ।
ਐਂਬੂਲੈਂਸਾਂ ਹੀ ਅਸੀਂ ਮਗਰ ਦੇਖਦੇ ਆ ਰਹੇ ਹਾਂ, ਘੱਟੋ ਘੱਟ 10-15 ਐਂਬੂਲੈਂਸਾਂ ਨੂੰ ਇੱਧਰਲੀ ਸਾਈਡ ਵੀ ਪਰਲੀ ਸਾਈਡ ਵੀ ਲਗਾਤਾਰ ਇਹ ਫਸੇ।
ਬਿਲਕੁਲ
ਕੋਈ ਟ੍ਰੈਫਿਕ ਆ ਤੁਹਾਡੇ ਸਾਹਮਣੇ ਖੜ੍ਹੇ ਆ ਕੋਈ ਉਹ।
ਬਿਲਕੁਲ, ਇਹ 6ਵੀਂ ਐਂਬੂਲੈਂਸ ਹੈ ਜਿਹੜੀ ਇੱਥੋਂ ਜਾ ਰਹੀ ਹੈ, 108 ਵਾਲੀ 6ਵੀਂ ਐਂਬੂਲੈਂਸ ਹੈ। ਔਰ ਇਹ ਹਾਲ ਹੈ ਕਿ ਟ੍ਰੈਫਿਕ ਦਾ, ਅਗਰ ਇੱਕ ਪਾਸਾ ਖੋਲਦੇ ਹੈ ਤਾਂ ਦੂਜਾ ਪਾਸਾ ਬੰਦ ਹੋਇਆ ਨਜ਼ਰ ਆਉਂਦਾ ਹੈ। ਔਰ ਇਹ ਜਾਮ, ਇੱਕ ਹੋਰ ਪਿੱਛੇ ਗੱਡੀ ਹੈ, ਹੂਟਰ ਮਾਰਦੀ, ਲਾਈਟਾਂ ਮਾਰਦੀ ਹੋਈ ਆ ਰਹੀ ਹੈ। ਔਰ ਅਗਰ ਕੋਈ ਐਂਬੂਲੈਂਸ ਆਂਦੀ ਹੈ, ਉਹਨੂੰ ਨਿਕਲਣ ਲਈ ਵੀ ਅੱਧਾ ਅੱਧਾ ਪੌਣਾ ਪੌਣਾ ਘੰਟਾ ਜਿਹੜਾ ਵੇਟ ਕਰਨਾ ਪੈ ਰਿਹਾ ਹੈ। ਹਾਲਾਂਕਿ ਹੁਣ ਪਿੱਛੋਂ ਇੱਕ ਹੋਰ ਹੂਟਰ ਵੱਜ ਰਿਹਾ, ਇਸ ਕਰਕੇ ਆ ਸਾਈਡ ਨੂੰ ਜਿਹੜਾ ਖੋਲ ਦਿੱਤਾ ਗਿਆ ਹੈਗਾ, ਪਰ ਜਿੱਦਾਂ ਹੀ ਦੂਸਰੀ ਸਾਈਡ ਬੰਦ ਹੁੰਦੀ ਹੈ, ਤੁਸੀਂ ਉੱਧਰ ਦੇਖੋ ਤਾਂ ਉਧਰਲੇ ਪਾਸੇ ਵੀ ਲੰਬਾ ਜਾਮ ਲੱਗ ਰਿਹਾ ਹੈਗਾ। ਕਿੰਨਾ ਟਾਈਮ ਹੋ ਗਿਆ ਸਾਡੇ ਇੱਥੇ ਜਾਮ 'ਚ ਫਸਿਆ ਹੋਇਆ ਨੂੰ?
आधा घंटा हो गया सर।
ਅੱਧੇ ਘੰਟੇ ਲਈ ਇੱਥੇ ਹੀ ਫਸੇ ਹੋਏ ਹੋ।
हाँ, घंटा घर से आधा घंटा हो गया यहाँ तक आने में।
ਸੋਚ ਸਕਦੇ ਹੋ ਕਿ 1 ਕਿਲੋਮੀਟਰ ਦਾ ਸਫ਼ਰ ਅੱਧੇ ਘੰਟੇ ਦੇ ਵਿੱਚ ਤੈਅ ਹੋ ਰਿਹਾ ਹੈ।
ਲੋਕ ਵਲੰਟੀਅਰ ਕਰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਸਕੂਲ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕ ਵੀ ਫਸੇ ਹੋਏ ਨਜ਼ਰ ਆ ਰਹੇ ਆ। ਇੱਧਰ ਅਗਰ ਇੱਕ ਪਾਸੇ ਨੂੰ ਰੋਕਦੇ ਹੈ ਤਾਂ ਕਿੰਨਾ ਟਾਈਮ ਹੋ ਗਿਆ ਬਾਬਾ ਜੀ?
ਬਾਬਾ, ਇੱਥੇ ਤਾਂ ਬਹੁਤ ਟਾਈਮ ਨਿਕਲਦੇ ਨਹੀਂ, ਇਹਦੇ ਪਿੰਡੇ ਪਾਸੇ ਰਹਿੰਦੇ ਆ। ਹਾਂ, ਇੱਥੇ ਨੀ ਨਿਕਲਦੇ।
ਕਾਰਨ ਹੈ ਆ ਸੜਕ ਦਾ ਨਵਾਂ ਬਣ ਰਿਹਾ, ਤਾਂ ਕਰਕੇ ਨਾ ਟ੍ਰੈਫਿਕ ਉਹ ਬਣ ਲੱਗ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਤਾਂ ਕਰਕੇ ਜੀ।
ਦੇਖ ਸਕਦੇ ਹੋ ਚਾਰ ਚਾਰ
ਵਾਲਾ ਹੀ ਬੰਦ ਆ, ਨੀਚੇ ਵਾਲਾ ਹੀ ਬੰਦ ਪਿਆ ਵਾ, ਕਿਆ ਕਰੋ ਬੋਲ। ਆਟੋ ਵਾਲੇ ਤਾਂ ਬਹੁਤ ਬੈਟਰੀ ਵਾਲੇ ਇੱਥੇ ਨਿਕਲਣ ਨਹੀਂ ਦਿੰਦੇ।
ਨਿਕਲਣ ਨਹੀਂ ਦਿੰਦੇ ਔਰ ਇਹੀ ਕਾਰਨ ਹੈ ਕਿ ਲੋਕ ਟ੍ਰੈਫਿਕ 'ਚ ਫਸੇ ਹੋਏ ਨਜ਼ਰ ਆ ਰਹੇ ਹੈ। ਔਰ ਕਾਰਨ ਕੀ ਹੈ ਕਿ ਸਿਰਫ ਇੱਕ ਸੜਕ ਦਾ ਜਿਹੜਾ ਨਿਰਮਾਣ ਹੋਇਆ, ਸੜਕ ਜਿਹੜੀ ਬਣਾਈ ਗਈ ਹੈ, ਉਸ ਕਾਰਨ ਇਹ ਪੂਰਾ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ। ਔਰ ਖਾਸ ਕਰਕੇ ਈ ਰਿਕਸ਼ਾ ਚਾਲਕ ਜਿਹੜੇ ਖਾਸੇ ਪਰੇਸ਼ਾਨ ਹੈ। ਕਿੰਨਾ ਟਾਈਮ ਲੱਗ ਗਿਆ ਇੱਥੇ ਤੱਕ ਆਉਂਦਿਆਂ ਨੂੰ?
ਘੱਟੋ ਘੱਟ ਸਟੇਸ਼ਨ ਤੋਂ ਪੌਣਾ ਘੰਟਾ ਲੱਗਦਾ
ਥੋੜਾ ਘੰਟੇ ਜਾਮ 'ਚ ਫਸੇ, ਮਤਲਬ ਚਾਰ ਚਾਰ ਐਂਬੂਲੈਂਸਾਂ ਜਿਹੜੀਆਂ ਨੇ ਇੱਥੋਂ ਨਿਕਲੀਆਂ ਨੇ
ਸਟੇਸ਼ਨ ਤੋਂ। ਹਾਂ,
ਉਹ ਮੇਰਾ ਲਾਓ ਜੀ ਇੰਟਰਵਿਊ।
ਕੀ ਕਰ ਸਕਦੇ ਆ ਸਰ?
ਤੇ ਵਾਰੀ ਆਪਣੀ ਉਡੀਕਦੇ ਹੋਏ ਨਜ਼ਰ ਆ ਰਹੇ ਹੈ। ਬਾਬਾ ਜੀ, ਏਦਾਂ ਕੁਝ ਬਚੇਗਾ ਫਿਰ ਤੁਹਾਨੂੰ ਅਗਰ ਪੌਣਾ ਪੌਣਾ ਘੰਟਾ ਤੁਸੀਂ ਇੱਕ ਸਵਾਰੀ ਲੈ ਕੇ?
ਕੁਛ ਨਹੀਂ ਬਚਣਾ ਜੀ, ਬਚਣਾ ਕੀ ਹੈ? ਰੋਟੀ ਵੀ ਨਹੀਂ ਮਿਲਣੀ, ਭੁੱਖੇ ਮਰਨ ਵਾਲਾ ਕੰਮ ਆ।
ਤੇ ਇਹੀ ਹਾਲ ਸਾਰੇ ਆਟੋ ਚਾਲਕਾਂ ਦਾ ਹੈ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਨਿਕਲਦੇ ਨੂੰ?
ਅਰੇ ਸਾਨੂੰ ਜੀ ਅੱਧਾ ਘੰਟਾ ਹੋ ਗਿਆ ਹੈ, ਲੱਗੇ ਹੋਏ ਆ।
ਇਹ ਅਸੀਂ ਹੁਣ ਗਿਣ ਰਹੇ ਹਾਂ, ਸੱਤਵੀਂ ਐਂਬੂਲੈਂਸ ਜਾ ਰਹੀ ਹੈ ਜਿਹੜੀ ਜਾਮ 'ਚ ਫਸੀ।
ਹਾਂਜੀ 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 ਹਾਂਜੀ।
ਕਿੰਨਾ ਕੁ ਖਤਰਨਾਕ ਹੈ
ਅਰੇ ਬਹੁਤ ਖਤਰਨਾਕ ਹੈ ਭੈਣ ਜੀ, ਬੰਦੇ ਦੀ ਜ਼ਿੰਦਗੀ ਐਸੀ ਐਸੀ ਹੋ ਰੱਖੀ ਹੈ।
ਉੱਧਰ ਦਿਖਾ ਦਿਓ ਸੰਜੇ, ਇੱਕ ਹੋਰ ਐਂਬੂਲੈਂਸ ਜਾਂਦੀ ਹੋਈ 108, ਇੱਕ ਹੋਰ ਐਂਬੂਲੈਂਸ ਜਿਹਨੂੰ ਰਾਹ ਦਿੱਤਾ ਗਿਆ ਹੈਗਾ। ਔਰ ਕਿੰਨੀਆਂ 6 ਤੋਂ 7 ਐਂਬੂਲੈਂਸਸ ਜਿਹੜੀਆਂ ਨੇ ਉਹ ਜਾਮ ਦੇ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਇਹ ਜਾਮ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਲੈ ਕੇ ਸਿਵਲ ਹਸਪਤਾਲ ਤੱਕ ਔਰ ਦੂਸਰੀ ਸਾਈਡ ਜਗਰਾਉਂ ਪੁਲ ਘੰਟਾ ਘਰ ਤੋਂ ਲੈ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੱਕ ਇਹ ਜਾਮ ਲੱਗਿਆ ਹੋਇਆ ਨਜ਼ਰ ਆ ਰਿਹਾ ਹੈ ਔਰ ਲੋਕ ਇਸ ਜਾਮ ਦੇ ਵਿੱਚ ਹੀ ਫਸ ਕੇ ਨਿਕਲ ਰਹੇ ਨੇ। ਵੀਰੇ ਜੀ, ਕਿੰਨਾ ਟਾਈਮ ਹੋ ਗਿਆ ਜਾਮ 'ਚ ਫਸਿਆਂ ਨੂੰ?
ਸਾਨੂੰ ਅੱਧਾ ਘੰਟਾ ਹੋ ਗਿਆ ਜੀ।
ਅੱਧੇ ਘੰਟੇ ਤੋਂ 1 ਕਿਲੋਮੀਟਰ ਜੀ ਫਸੇ ਹੋਏ ਹੋ।
1 ਕਿਲੋਮੀਟਰ 'ਚ ਫਸੇ ਹੋਏ ਆ। ਬਹੁਤ ਜਾਮ ਲੱਗਦਾ, ਇਹ ਤੋਂ ਕਰੋ ਕੋਈ ਹੱਲ ਇਹਦਾ।
ਅੱਛਾ, ਪਿੱਛੇ ਤੋਂ ਤੁਸੀਂ ਦੇਖਿਆ ਹੋਣਾ ਤੁਹਾਡੇ ਮੂਹਰੇ ਮੂਹਰੇ ਕਿੰਨੀਆਂ ਐਂਬੂਲੈਂਸਸ ਫਸੀਆਂ ਹੋਈਆਂ ਸੀਗੀਆਂ?
ਚਾਰ ਚਾਰ ਨਿਕਲੀਆਂ ਸਾਨੂੰ।
ਚਾਰ ਐਂਬੂਲੈਂਸਸ,
ਹਾਂਜੀ ਹਾਂਜੀ।
ਚਾਰ ਐਂਬੂਲੈਂਸਸ ਤਾਂ ਇਹਨਾਂ ਦੇ ਮੂਹਰੇ ਸੀਗੀਆਂ ਜਿਹੜੀਆਂ ਫਸ ਕੇ ਨਿਕਲੀਆਂ ਨੇ। ਬਾ ਮੁਸ਼ਕਲ ਜਿਹੜਾ ਅੱਜ ਰਸਤਾ ਮਿਲ ਰਿਹਾ ਔਰ ਕਾਰਨ ਹੈ ਕਿ ਸਿਰਫ ਇੱਕ ਸੜਕ ਦੇ ਨਿਰਮਾਣ ਦੇ ਕਾਰਨ ਤਿੰਨੋਂ ਪਾਸੇ ਦੀ ਸੜਕ ਜਾਮ ਹੋ ਚੁੱਕੀ ਹੈ ਔਰ ਲੋਕ ਖੱਜਲ ਖਵਾਰ ਹੋ ਰਹੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.